ਇਹ ਜਿਹੜੀ ਅਫਵਾਹ ਫੈਲੀ ਹੈ, ਇਹ ਕੋਈ ਸੰਸਥਾ ਨੇ ਮੈਮੋਰੈਂਡਮ ਦਿੱਤਾ ਸੀ, ਉਹ ਕਿਤੇ ਫਾਰਵਰਡ ਹੋਇਆ ਸੀ 3-4 ਸਾਲ ਪਹਿਲਾਂ, ਉਹਦੇ ਬੇਸਿਸ ਤੇ ਅਖਬਾਰ 'ਚ ਫਿਰ ਤੋਂ ਚੁੱਕਿਆ ਗਿਆ। ਇਹਦੇ ਵਿੱਚ ਬਿਲਕੁਲ ਕੋਈ ਸੱਚਾਈ ਨਹੀਂ, ਕੋਈ ਨਵਾਂ ਜ਼ਿਲ੍ਹਾ ਨਹੀਂ ਬਣ ਰਿਹਾ। ਸਾਡੇ ਕੋਲੇ ਕੋਈ ਨਵੀਂ ਇਨਫੋਰਮੇਸ਼ਨ ਨਹੀਂ ਹੈਗੀ, ਨਾ ਸਰਕਾਰ ਨੇ ਪੁੱਛਿਆ ਹੈ। ਇਹੀ ਚੀਜ਼ ਮੈਂ ਆਪਣੇ ਕਾਊਂਟਰ ਪਾਰਟ ਡੀਸੀ ਰੋਪੜ ਨਾਲ ਗੱਲ ਕੀਤੀ ਹੈ, ਉਹ ਵੀ ਕਹਿੰਦੇ ਸਾਡੇ ਕੋਲੇ ਵੀ ਕੋਈ ਵੀ ਰੈਫਰੈਂਸ ਨਹੀਂ ਆਇਆ। ਮਾਨਯੋਗ ਐਮਐਲਏ ਸਾਹਿਬ ਸੰਤੋਸ਼ ਕਟਾਰੀਆ ਜੀ ਨੇ ਮੈਨੂੰ ਫੋਨ ਕੀਤਾ, ਉਹਨਾਂ ਨੂੰ ਵੀ ਮੈਂ ਇਨਫੋਰਮ ਕੀਤਾ ਹੈ ਕਿ ਕੋਈ ਵੀ ਇਹੋ ਜਿਹੀ ਤਜਵੀਜ਼ ਕਾਗਜ਼ ਤੇ ਨਹੀਂ ਹੈਗੀ, ਨਾ ਰੋਪੜ ਜ਼ਿਲ੍ਹੇ ਦੇ ਵਿੱਚ ਆਈ ਵੀ ਹੈ, ਨਾ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ 'ਚ ਆਈ ਵੀ ਹੈ।
ਸਰ, ਜਿਹੜੇ ਹੁਣ
ਨਹੀਂ ਹੈ, ਨਾ ਹੀ ਇੱਕ ਪਾਰਟੀ ਆਈ ਹੈ। ਜਦੋਂ ਆਉਣਗੇ ਮੈਂ ਲਿਖਤੀ ਵੀ ਦੇ ਦਿਊਂਗਾ। ਮਤਲਬ ਉਹ ਮੈਨੂੰ ਪੁੱਛਣ ਨਾ ਜਿਹਨੇ ਲਿਖਤੀ ਦੇਣਾ। ਉਹ ਐਵੇਂ ਹੀ ਕਦੀ ਕਿਸੇ ਮੀਡੀਆ 'ਚ ਕਰ ਦਿੰਦੇ ਆ, ਕਦੀ ਕਿਤੇ ਕਰ ਦਿੰਦੇ ਆ। ਜਦੋਂ ਜਿਹਨੂੰ ਸਭ ਤੋਂ ਜ਼ਿਆਦਾ ਖਬਰ ਹੈਗੀ ਹੈ ਡਿਸਟ੍ਰਿਕਟ ਦੇ ਵਿੱਚ, ਜਿਹੜਾ ਸਟੇਟ ਗਵਰਨਮੈਂਟ ਦੇ ਨਾਲ ਤਾਲਮੇਲ ਹੁੰਦਾ, ਉਹ ਡੀਸੀ ਆਫਿਸ ਦਾ ਹੁੰਦਾ। ਇੱਥੇ ਆ ਕੇ ਗੱਲ ਕਰਨ, ਉਹ ਮੈਂ ਉਹਨਾਂ ਨੂੰ ਦੱਸ ਦਿਊਂਗਾ।
ਠੀਕ ਹੈ ਸਰ।
ਜਿਹੜਾ ਇਹ ਗੱਲਬਾਤ ਚੱਲ ਰਹੀ ਹੈ, ਬਿਲਕੁਲ ਫਿਕਸ਼ਨ ਹੈਗੀ ਹੈ, ਕਿਉਂਕਿ ਜੇ ਇੱਕ ਸਬ ਡਿਵੀਜ਼ਨ ਨਵਾਂ ਸ਼ਹਿਰ ਤੋਂ ਕੱਢਤਾ ਤੇ ਅਨੰਦਪੁਰ ਸਾਹਿਬ ਰੋਪੜ ਚੋਂ ਕੱਢਤਾ, ਤੇ ਰੋਪੜ ਵੀ ਬਹੁਤ ਛੋਟਾ ਸਬ ਡਿਵੀਜ਼ਨ ਟਾਈਪ ਜ਼ਿਲ੍ਹਾ ਹੋ ਜਾਊਗਾ ਤੇ ਨਵਾਂ ਸ਼ਹਿਰ ਵੀ ਬਿਲਕੁਲ ਹੀ ਸਬ ਡਿਵੀਜ਼ਨ ਟਾਈਪ ਜ਼ਿਲ੍ਹਾ ਹੋ ਜਾਊਗਾ।